ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਖਾ ਸੁਧਾਰਣਾ ਤੇ ਸਮਜਿਤ ਮਾਨ ਜਿਹੜਾ ਅੰਦੋਲਨ ਸ਼ੁਰੂ ਕਰ ਰਹੇ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਭਾਨੇ ਸ਼ਿਦੂ ਦੇ ਹੱਕ ਵਿੱਚ ਖੜਨ ਲਈ ਕਹਿ ਰਹੇ ਨੇ ਤੇ ਉਸ ਗੁੰਡਾਗਰਦੀ ਦਾ ਅੰਦੋਲਨ ਦਾ ਪ੍ਰਭਾਵ ਜਿਹੜਾ ਹੈ ਉਹ ਨੌਜਵਾਨਾਂ 'ਚ ਪੈਣਾ ਸ਼ੁਰੂ ਹੋ ਗਿਆ ਮੈਂ ਇੱਕ ਬੇਨਤੀ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਉਹ ਵੀਡੀਓ ਤੁਹਾਨੂੰ ਅਸੀਂ ਲਿੰਕ ਦੇ ਦੇਵਾਂਗੇ ਉਹ ਸੁਣ ਕੇ ਦੇਖ ਲਿਓ ਵੈਸੇ ਮੈਂ ਜਿਹੜੀਆਂ ਗਾਲਾਂ ਕੱਢਦੇ ਨੇ ਬੰਦੇ ਉਹਨਾਂ ਦੀ ਵੀਡੀਓ ਅੱਜ ਤੱਕ ਨਾ ਲਾਇਕ ਕੀਤੀ ਤੇ ਨਾ ਹੀ ਮੈਂ ਫੇਸਬੁੱਕ ਤੇ ਕਦੇ ਪਾਉਣ ਦੀ ਕੋਸ਼ਿਸ਼ ਕੀਤੀ ਹੈ ਚਲੋ ਉਹਨਾਂ ਦੋ ਕੁ ਤੀੜਾਂ ਦੀ ਫੋਟੋ ਤੁਹਾਨੂੰ ਜ਼ਰੂਰ ਦੇ ਦੇਵਾਂਗੇ ਵੀਡੀਓ ਦੇ ਵਿੱਚ ਇੱਕ ਮੁੰਡਾ ਕਹਿੰਦਾ ਕਹਿੰਦਾ ਭਾਨੇ ਸਿੱਧੂ ਨੇ ਭਵੰਤਮਾਨ ਦੀ ਜਿਹੜੀ ਵਾਈਫ ਹੈ ਡਾਕਟਰ ਕਹਿੰਦੇ ਉਹਨੂੰ ਪ੍ਰੈਗਨੈਂਟ ਕੀਤਾ ਹੈ ਉਹਨੂੰ ਕਹਿੰਦੇ ਪ੍ਰੈਗਨੈਂਟ ਕੀਤਾ ਹੈ ਇਹ ਵੀਡੀਓ ਦੇ ਵਿੱਚ ਸ਼ਰਿਆਮੁਖ ਕਤੀੜ ਬੋਲ ਰਿਹਾ ਹੈ ਕਹਿੰਦਾ ਉਹਨੂੰ ਜੇਲ੍ਹ ਵਿੱਚ ਤਾਂ ਭੇਜਿਆ ਕਿ ਕਿਤੇ ਜਦੋਂ ਬੱਚਾ ਪੈਦਾ ਹੋ ਉਹਨੂੰ ਕਿਤੇ ਉਹ ਗੁੜਤੀ ਨਾ ਦੇ ਦੇ ਜਣ ਕੇ ਇਹੋ ਜਿਹੀਆਂ ਗੱਲਾਂ ਇਹ ਜਿਹੜੇ ਲੱਖੇ ਸੁਧਾਣੇ ਦੀਆਂ ਕਤੀੜਾਂ ਨੇ ਜਾਂ ਸਮਝ ਜੇ ਤਾਂ ਮਾਂ ਦੀਆਂ ਕਤੀੜਾਂ ਜਿਹੜੀਆਂ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਜਣ ਕੇ ਇਹ ਉਹ ਗੁੱਲ ਖੇਲਣੇ ਕਹਿ ਲਈਏ ਜਾਂ ਇੱਕਰਤੂਤਾ ਕਰਨੀਏ ਸ਼ੁਰੂ ਕਰ ਦਿੱਤੀਆਂ ਇਹਨਾਂ ਲੋਕਾਂ ਨੇ ਇਹੋ ਜੀ ਸ਼ਬਦਾਵਲੀ ਇੱਕ ਪੰਜਾਬ ਦੇ ਸੀਐਮ ਦੀ ਘਰ ਵਾਲੇ ਲਈ ਵਰਤੇ ਜਾ ਰਹੀ ਹੈ ਤੇ ਦੂਜੇ ਪਾਸੇ ਲੋਕ ਕਹਿੰਦੇ ਨੇ ਅਸੀਂ ਗੁਲਾਮ ਹਾਂ ਸਾਨੂੰ ਆਜ਼ਾਦੀ ਚਾਹੀਦੀ ਹੈ ਜੇ ਇਹਨਾਂ ਲੋਕਾਂ ਨੂੰ ਤੁਸੀਂ ਆਜ਼ਾਦੀ ਦੇ ਦਿਓ ਮੰਨ ਲੋ ਗੱਲ ਹਾਲਾਂਕਿ ਮੈਂ ਸਹਿਮਤ ਹਾਂ ਕਿ ਪੰਜਾਬ ਆਜ਼ਾਦ ਹੈ ਇੰਡੀਆ ਦੇ ਲੋਕ ਆਜ਼ਾਦ ਨੇ ਜਿਹੜਾ ਕੋਈ ਗੁਲਾਮ ਬਣਨਾ ਚਾਹੁੰਦਾ ਬਣੀ ਜਾਵੇ ਅਸੀਂ ਗੁਲਾਮ ਨਹੀਂ ਹੈਗੇ ਹੁਣ ਜਿਹੜੇ ਲੋਕ ਕਹਿੰਦੇ ਅਸੀਂ ਗੁਲਾਮ ਆ ਸਾਨੂੰ ਆਜ਼ਾਦੀ ਚਾਹੀਦੀ ਐ ਉਹਨੂੰ ਆਜ਼ਾਦੀ ਕਿਹੜੀ ਚਾਹੀਦੀ ਐ ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ ਉਹਦੇ ਘਰ ਵਾਲੇ ਲਈ ਤੁਸੀਂ ਇਹੋ ਜਿਹੀ ਗੰਦੀ ਕਰਦੂ ਤਾਂ ਇਹੋ ਸ਼ਬਦਾਵਲੀ ਵਰਤੂ ਤੁਹਾਨੂੰ ਇਹ ਆਜ਼ਾਦੀ ਚਾਹੀਦੀ ਐ ਕਿਤੇ ਨਾ ਕਿਤੇ ਜਿਹੜਾ ਪ੍ਰਭਾਵ ਹੁੰਦਾ ਇਹਨਾਂ ਗੰਦੇ ਲੀਡਰਾਂ ਦਾ ਜਿਵੇਂ ਸੁਮਨਿਤ ਮਾਨ ਨਾ ਸਮਝੀ ਤਾਂ ਮਾਨ ਤਾਂ ਸ਼ਰਿਆਮ ਕਹਿੰਦਾ ਕਿ ਮੇਰੇ ਬਾਪੂ ਨੇ ਪੈਂਟ ਦੀ ਜਿੱਪ ਖੋਲਤੀ ਸੀ ਜਦ ਜਦੋਂ ਖਾਲਸਾ ਪੰਥ ਦੇ ਬਾਰੇ ਮਾਫੀ ਮੰਗਣ ਦੀ ਗੱਲ ਕਰਦਾ ਉਹ ਕਿੰਦਾ ਕਿੰਦਾ ਇਸ਼ਾਰੇ ਕਰਦਾ ਸੀ ਸ਼ਰਿਆਮ ਉਹਦੀ ਕਰਤੂਤਾਂ ਸਾਹਮਣੇ ਆਉਂਦੀਆਂ ਨੇ ਤੇ ਹੁਣ ਜਾਨਕੀ ਜਿਹੜਾ ਇਹ ਪ੍ਰਭਾਵ ਹੈ ਇਹਨਾਂ ਗੁੰਡਾਗਰਦੀ ਕਰਨ ਵਾਲਿਆਂ ਦਾ ਗੈਂਗਸਟਰਾਂ ਦਾ ਅੱਤਵਾਦੀਆਂ ਦਾ ਉਹ ਸਾਡੇ ਨੌਜਵਾਨਾਂ ਤੇ ਪੈ ਰਿਹਾ ਜਿਹੜੇ ਇੱਕ ਸੀਐਮ ਦੀ ਪਤਨੀ ਨੂੰ ਇਹੋ ਜਿਹੀਆਂ ਗੱਲਾਂ ਬਾਤਾਂ ਵੀਡੀਓ ਰਾਹੀਂ ਸ਼ਰਿਆਮ ਕਹਿ ਸਕਦੇ ਨੇ ਹੋਰ ਇਤੋਂ ਵੱਧ ਤੁਸੀਂ ਕੀ ਦੇਖਣਾ ਚਾਹੁੰਦੇ ਹੋ ਦੂਜੀ ਗੱਲ ਇੱਕ ਹੋਰ ਕਹਿਣੀ ਹੈ ਜਿੰਨੇ ਵੀ ਨੌਜਵਾਨ ਪੰਜਾਬ ਦੇ ਵਿੱਚ ਇਹਨਾਂ ਦੇ ਪਿੱਛੇ ਲੱਗੇ ਨੇ ਨਾ ਉਹਨਾਂ ਦੀ ਗਿਣਤੀ ਕੋਈ ਲੱਖਾਂ ਵਿੱਚ ਨਹੀਂ 20-30 ਹਜ਼ਾਰ ਹੈ 50 ਹਜ਼ਾਰ ਹੋ ਇਹ ਤੋਂ ਵੱਧ ਨਹੀਂ ਹੈਗੇ ਤੇ ਉਹਨਾਂ ਵਿੱਚ ਜੇ ਤੁਸੀਂ 1000 ਨੌਜਵਾਨ ਇਕੱਠਾ ਕਰੋਗੇ ਨਾ ਹਾਲਾਂਕਿ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਦੂਰ ਹੋ ਜਾਓ ਆਪਣੀ ਜਿਹੜੀ ਜ਼ਿੰਦਗੀ ਹੈ ਨਾ ਬੜੀ ਕੀਮਤੀ ਹੈ ਉਹਨੂੰ ਬਚਾ ਲਓ ਕਿਸੇ ਨਾਲ ਨਹੀਂ ਖੜਨਾ ਪਹਿਲਾਂ ਮਜੀਠੀਏ ਵਰਗੇ ਜਿਹੜੇ ਹੁਣ ਰੈਲੀਆਂ ਕਰਦੇ ਫਿਰਦੇ ਨੇ ਪੰਜਾਬ ਬਚਾਓ ਯਾਤਰਾ ਕਰਦੇ ਫਿਰਦੇ ਨੇ ਉਹਨਾਂ ਨੇ ਨੌਜਵਾਨੀ ਦਾ ਬੇੜਾ ਚਿੱਟੇ ਰਾਹੀਂ ਗਰ ਕੀਤਾ ਮੇਰਾ ਕਹਿਣ ਤੋਂ ਭਾਵ ਜਿਹੜੇ ਇਹ ਲੱਖੇ ਦੇ ਜਾਂ ਮਾਨ ਦੇ ਪਿੱਛੇ ਤੁਰਨ ਵਾਲੀ ਕਤਿਹੜ ਹੈਗੀ ਆ ਉਹਦੇ ਵਿੱਚ ਜੇ ਤੁਸੀਂ 100 ਦੇ ਵਿੱਚੋਂ 90 ਦੇਖ ਲੈ ਹੁਣ ਨਸ਼ੇੜੀ ਨੇ ਜਿਹੜੇ ਚਿੱਟਾ ਵੀ ਲਾਉਂਦੇ ਆ ਫੇਮ ਪੁੱਕੇ ਸ਼ਰਾਬ ਸ਼ਿਕਤਾ ਜਰਦਾ ਇਹ ਸਭ ਕੁਝ ਖਾਂਦੇ ਪੀਂਦੇ ਆ ਤੇ ਹੁਣ ਜਿਹੜੇ ਬੰਦੇ ਇਹ ਨਹੀਂ ਕਹਿ ਸਕਦੇ ਕਿ ਨੌਜਵਾਨੋ ਤੁਸੀਂ ਨਸ਼ਿਆਂ ਤੋਂ ਦੂਰ ਹੋ ਜਾਓ ਮੈਂ ਗਰੰਟੀ ਨਾਲ ਕਹਿਣਾ ਲੱਖਾ ਸੁਧਾਨਾ ਜੀ ਸਿਮਰਿਤ ਮਾਨ ਆਪਣੇ ਕੱਠ ਵਿੱਚੋਂ 10 ਬੰਦੇ ਨਸ਼ੇੜੀ ਕੱਢ ਕੇ ਉਹਨਾਂ ਨੂੰ ਸਾਹਮਣੇ ਵੀਡੀਓ ਬਣਾ ਕੇ ਕਹਿਦੇ ਵੀ ਆ ਨਸ਼ੇੜੀ ਨੇ ਇਹ ਗਲਤ ਨਹੀਂ ਕਿਉਂਕਿ ਇਹਨਾਂ ਨੂੰ ਇਹ ਮਤਲਬ ਨਹੀਂ ਹੈਗਾ ਇਹਨਾਂ ਨੂੰ ਮਤਲਬ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਪਿੱਛੇ ਇਕੱਠ ਕਰੀਏ ਜਿਹੜੇ ਸਾਡੇ ਮਕਸਦ ਨੇ ਉਹ ਉਹਨਾਂ ਵਿੱਚ ਅਸੀਂ ਕਾਮਯਾਬ ਹੋ ਜਾਈਏ ਜਣਕੇ ਦੇਹੋਰੀ ਸ਼ਬਦਾਵਲੀ ਗੁੰਡਾਗਰਦੀ ਇਹ ਕਰਦੇ ਨੇ ਬਰਦੇ ਨੇ ਉਹ ਹੈ ਜਾ ਉਹਨਾਂ ਨੌਜਵਾਨਾਂ ਤੇ ਅਸਰ ਹੋ ਰਿਹਾ ਹੈ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਦੀ ਪਤਨੀ ਨੂੰ ਇਹੋ ਜੀ ਕਰਤੂਤ ਸ਼ਰਿਆਾਂ ਵੀਡੀਓ ਦੇ ਵਿੱਚ ਬੋਲ ਕੇ ਕਹਿਣਾ ਇਹ ਕਿੰਨੀ ਕ ਚੰਗੀ ਗੱਲ ਹੈ ਪੰਜਾਬ ਦੇ ਲੋਕਾਂ ਲਈ ਤੁਸੀਂ ਆਪ ਸੋਚ ਕੇ ਵੇਖਿਓ ਮੈਂ ਇੱਕ ਬੇਨਤੀ ਕਰਦਾ ਮੇਰੇ ਅਫੀਸ਼ੀਅਲ ਪੇਜ ਦੇ ਉੱਪਰ ਜਾ YouTube ਚੈਨਲ ਦੇ ਉੱਪਰ ਔਰਤ ਪ੍ਰਤੀ ਇੱਕ ਵੀ ਕੋਈ ਇਹੋ ਜੀ ਗੱਲਬਾਤ ਕੋਈ ਬੰਦਾ ਦਿਖਾ ਦੇ ਸੁਣ ਲਵੇ ਕਿ ਬੁੱਟਾ ਸਿੰਘ ਨੇ ਆ ਗੱਲਬਾਤ ਕਹੀ ਹੈ ਜੁੱਤੀਆਂ ਉਹਦੀਆਂ ਸਿਰ ਮੇਰਾ ਮੈਂ ਕਲੀ ਔਰਤ ਪ੍ਰਤੀ ਨਹੀਂ ਮੈਂ ਤਾਂ ਜਿਹੜੇ ਬੰਦੇ ਗਾਲੀ ਗਲੋਚ ਕਰਦੇ ਨੇ ਨਾ ਉਹਨਾਂ ਲਈ ਸ਼ਬਦ ਖਾਚ ਗਤੀੜ ਭੇੜ ਵਰਦਾ ਮੈਂ ਉਹਨਾਂ ਨੂੰ ਵੀ ਕਦੇ ਗਾਲ ਨਹੀਂ ਕਢੀ ਇਹ ਗਾਲ ਨਹੀਂ ਜਿਹੜੀ ਮੈਂ ਗੱਲ ਕਹੀ ਹੈ ਇਹ ਕਹਿ ਲਈਏ ਉਹਨਾਂ ਲੋਕਾਂ ਨੂੰ ਲਾਣਤਾ ਪਾਉਣ ਵਾਸਤੇ ਜਿਵੇਂ ਗੁਰੂ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਅੰਦਰ ਇਹੋ ਜਿਹੇ ਸ਼ਬਦ ਵਰਤੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ ਦੇਖੋ ਬੰਦੇ ਨੂੰ ਸਿੱਧਾ ਪਸ਼ੂ ਨਹੀਂ ਕਿਹਾ ਉਹਨੂੰ ਵੀ ਇਹ ਕਿਹਾ ਕਿ ਤੇਰੀ ਜਾਤ ਤੇ ਮਨੁੱਖਾਂ ਵਾਲੀ ਹੈ ਪਰ ਤੇਰੀ ਕਰਤੂਤ ਜਿਹੜੀ ਹੈ ਪਸ਼ੂਆਂ ਵਾਲੀ ਹੈ ਇਸ ਤਰੀਕੇ ਨਾਲ ਕਿਹਾ ਕਿਸੇ ਨੂੰ ਠੇਸ ਨਾ ਪਹੁੰਚੇ ਜਾਨੀ ਕਿ ਜਿਹੜੀ ਸ਼ਬਦਾਵਲੀ ਹੁਣ ਨੌਜਵਾਨ ਸੁੱਧੇ ਤੌਰ ਤੇ ਫੇਸਬੁਕ ਤੇ ਇੰਸਟਾਗ੍ਰam ਤੇ ਜਾਂ YouTube ਚੈਨਲ ਤੇ ਵਰਤ ਰਹੇ ਨੇ ਉਹ ਇਹਨਾਂ ਲੱਖੇ ਵਰਗਿਆਂ ਦੀ ਮਾਨ ਵਰਗਿਆਂ ਦੀ ਦੇਣ ਹੈ ਪੰਜਾਬ ਦੇ ਲੋਕੋ ਤੁਸੀਂ ਹੁਣ ਥੋੜਾ ਜਿਹਾ ਸਮਝ ਲਿਓ ਵੀ ਕਰ ਕੀ ਰਹੇ ਨੇ ਇੱਕ ਬੇਨਤੀ ਹੋਰ ਕਰਨੀ ਹੈ ਜਿਹੜੇ ਲੱਖੇ ਵਰਗੇ ਸਹਾਰਾ ਲੈਂਦੇ ਨੇ ਨਾ ਧਰਮ ਦਾ ਜਾਂ ਸਿੱਖੀ ਦਾ ਉਹ ਕਿਦਾਂ ਲੈ ਰਹੇ ਨੇ ਇਹ ਜਦੋਂ ਕਠ ਕਰਦੇ ਨੇ ਅਨਾਉਂਸਮੈਂਟ ਕਰਦੇ ਨੇ ਗੁਰਦੁਆਰੇ ਜਾਣਗੇ ਪਗਬੰਨੀ ਹੁੰਦੀ ਹੈ ਗੁਰਦੁਆਰੇ ਜਾ ਕੇ ਅਨਾਉਂਸਮੈਂਟ ਕਰਮੇ ਕਿ ਆਓ ਪਿੰਡ ਦੇ ਲੋਕੋ ਗੁਰਦੁਆਰਾ ਸਾਹਿਬ ਇਕੱਠੇ ਹੋ ਜੋ ਹੁਣ ਜਦੋਂ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹੋ ਉਦੋਂ ਸੇਧੀ ਕਿਤੇ ਕੋਈ ਬੰਦਾ ਗੱਲ ਸੁਣ ਕੇ ਘਬਰਾਉਂਦਾ ਨਹੀਂ ਕੋਈ ਸਵਾਲ ਨਹੀਂ ਕਰਦਾ ਤੇ ਉਦੋਂ ਹੱਥ ਕਰ ਲੈਣਗੇ ਸਾਨੂੰ ਤੇ ਗੁਰੂ ਗ੍ਰੰਥ ਸਾਹਿਬ ਦੀ ਕਸਮ ਹੈ ਜੀ ਅਸੀਂ ਤਾਂ ਸਿੱਖ ਸੰਧਾਨਾਂ ਦੇ ਮੁਤਾਬਿਕ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹੋਇਆ ਕਿ ਸਾਡੇ ਜਿਹੜੇ ਲੋਕ ਨੇ ਤੇ ਇਹਨਾਂ ਗੱਲਾਂ ਦੇ ਵਿੱਚ ਗੁੰਮਰਾਹ ਹੋ ਜਾਂਦੇ ਨੇ ਜਿਵੇਂ ਮੱਛੀ ਨੂੰ ਫੜਨ ਵਾਸਤੇ ਕੁੰਡੀ ਤੇ ਆਟਾ ਲਾਇਆ ਹੁੰਦਾ ਹੈ ਮੱਛੀ ਨੂੰ ਇਹ ਥੋੜੀ ਪਤਾ ਹੁੰਦਾ ਕਿ ਇਹ ਆਟੇ ਦੇ ਵਿੱਚ ਮੇਰੀ ਮੌਤ ਹੈ ਆਟਾ ਤਾਂ ਉਹਨੇ ਫੜਨ ਵਾਸਤੇ ਲਾਇਆ ਹੁੰਦਾ ਤੇ ਇਹੀ ਜਿਹੜੀ ਜੁਗਲਬੰਦੀ ਹੈ ਜਾਂ ਇਹੇ ਜਿਹਿਆਂ ਕਰਤੂਤਾਂ ਹਰਕਤਾਂ ਨੇ ਇਹ ਮਾਨ ਵਰਗੇ ਤੇ ਜਾਂ ਲਖਿਸ਼ਧਾਣੇ ਵਰਗੇ ਕਰ ਰਹੇ ਨੇ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ ਜਿਹੜੇ ਪੰਜਾਬ ਦੇ ਪੜ੍ਹੇ ਲਿਖੇ ਸੁਝਵਾਨ ਸਿਹਿਰਦ ਲੋਕ ਨੇ ਉਹਨਾਂ ਨੇ ਫੈਸਲਾ ਕਰਨਾ ਹੈ ਬੀ ਕੀ ਸਾਨੂੰ ਇਹੋ ਜਿਹੇ ਨੌਜਵਾਨ ਚਾਹੀਦੇ ਨੇ ਜਿਹੜੇ ਗਾਲੀ ਗਲੋਚ ਕਰਨ ਸਾਡੇ ਜਵਾਕਾਂ ਤੇ ਇਹਨਾਂ ਗੱਲਾਂ ਦਾ ਅਸਰ ਪਵੇ ਇਹ ਚਾਹੁੰਦੇ ਆਂ ਅਸੀਂ ਇਹ ਬੇਨਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ